ਦੇਖ ਲਓ ਨਜ਼ਾਰੇ। ਜੰਗਲਾਂ ਦੇ ਡੇਰੇ ਆ।
ਅਮਰੀਕਾ ਕਹਿਣਾ ਹੀ ਸੌਖਾ ਵੀਰ ਮੇਰਿਆ।
ਅਮਰੀਕਾ ਕਹਿਣਾ ਸੌਖਾ ਵੀਰ।
ਸਹੀ ਆ।
ਬੱਸ ਹੋ ਜਾਂਦੀ ਤੁਰ ਤੁਰ, 3 ਦਿਨ ਹੋ ਗਿਆ, ਚੌਥਾ ਦਿਨ ਆ ਤੁਰਨ ਦੇ।
ਬਹੁਤ ਬੁਰੇ ਹਾਲਾਤ ਆ।
ਲੱਕ ਲੱਕ ਤੱਕ ਪਾਣੀ ਹੁੰਦਾ ਵਿੱਚੋਂ, ਉਹਨਾਂ ਦੇ ਵਿੱਚੋਂ ਕੱਢਦੇ ਈ। ਨਹੀਂ। ਆ ਮੇਰਾ ਵੀਰ ਸੱਤੂ ਭਾ। ਦੇਖੋ।
ਬਹੁਤ ਔਖਾ ਕੰਮ ਹੈ ਜੰਗਲਾਂ ਵਿੱਚ।
ਜੱਗਾ ਭਾ। ਜੱਗੇ ਭਾ, ਕੋਈ ਮੈਸੇਜ ਹੋਵੇ?
ਬਹੁਤ ਬੁੰਡ ਪਾਟੀ।
ਭਾਈ, ਤੁਹਾਡਾ ਮੈਸੇਜ?
ਜਰੂਰ ਆਇਓ ਡੌਂਕੀ 'ਚ, ਬਹੁਤ ਮਜ਼ਾ ਆਉਂਦਾ।
ਉੱਤੋਂ ਉੱਤੋਂ ਹੀ
ਖਾਓ ਯਾਰ।
ਗਿਫਟੀ ਭਾਈ, ਮੈਸੇਜ ਕੋਈ?
ਆ ਮੈਸੇਜ ਆਹੀ ਆ ਬਾ ਹੁਣ ਦਵਾਈਆਂ
ਆ ਮੂੰਹ ਮਾਮਾ ਲਾਣ ਡੇ। ਆ ਗੁੱਡੀ ਨੂੰ ਮੂੰਹ ਬੁਲਾਣਾ ਸੀ ਸ਼ੌਂਕ।
ਬੜੀ ਦਵਾਈ ਲੈ ਕੇ ਆਏ।
ਮੂੰਹ ਬੁਲਾ ਲੱਗੇ ਜੀ, ਦੁੱਖ ਹੋਣ ਡਿਆ। ਆ ਗਾਣਾ ਜੀ। ਡੌਂਕੀ ਬਹੁਤ ਔਖੀ ਵੀਰ। ਇਹ ਕਰਿਓ ਮੈਨੂੰ ਵੀ।
ਬਸ ਯਾਰ, ਬੜੀ ਇੰਨੀ ਕੁ ਹੁਣ।
ਨਹੀਂ, ਦੂਜੀ ਬਣਾਣ ਡੇ ਤੇ ਗਾਲਾਂ ਨਹੀਂ ਆ। खान साहब, कैसे हो? अच्छे हो?
अभी तो।
ਠੀਕ ਹੈ ਭਾਜੀ।
ਕੱਲ ਸਾਰੇ ਕੱਢੇ ਹੀ ਆ, ਮੈਂ ਵੀ ਕੱਢੇ ਹੀ ਆ।
ਕਾਇਮ ਆ, ਕਾਇਮ ਰਾਣਾ ਸਾਹਿਬ।
ਭਾਜੀ, ਅਮਰੀਕਾ ਜਾਣਾ ਬਹੁਤ ਸੌਖਾ ਮੇਰਾ ਵੀਰ ਆ, ਦੇਖ ਲਓ ਕੀ ਖਾਂਦੇ ਪਏ ਆ।
ਕਰੰਚੀਆਂ ਜਿਹੜੀਆਂ ਤੁਸੀਂ ਖਾਂਦੇ ਨੇ ਛੋਟੇ ਹੁੰਦੇ, ਉਹ ਖਾਣ ਡਏ।
ਬਹੁਤ ਸੌਖਾ ਮੇਰਾ ਵੀਰ, ਇੱਦਾਂ ਹੀ ਆਇਓ।
ਇਹ ਹੁਣ ਡਾਲਰਾਂ ਹੀ ਮਿਲ ਰਹੀ ਹੈ ਵੀਰ ਇੱਥੇ ਕਰੰਚੀ ਇਹੀ। ਆਹ ਭਾ ਦੀ ਤਾਂ ਬਾਹਲੀ ਹਿੰਮਤ ਆ।